ਅੱਜ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਪਹਿਲੀ ਐਗਜ਼ੈਕਟਿਵ ਦੀ ਮੀਟਿੰਗ ਸੀ। ਉਹਦੇ ਵਿੱਚ ਵੀਆਈਪੀ ਕਲਚਰ ਨੂੰ ਖਤਮ ਕਰਨ ਦਾ ਮਤਾ ਪਾਇਆ ਗਿਆ ਹੈ। ਪਹਿਲਾਂ ਜਿਹੜੀਆਂ ਪਾਣੀ ਦੀਆਂ ਬੋਤਲਾਂ ਨੇ, ਇਹ ਖਤਮ ਕੀਤੀਆਂ ਜਾਣਗੀਆਂ, ਪਾਣੀ ਨਹੀਂ ਯੂਜ਼ ਕੀਤਾ ਜਾਏਗਾ। ਸਕੱਤਰ ਨੂੰ ਆਰਡਰ ਲਾ ਦਿੱਤੇ ਨੇ। ਉਹਨਾਂ ਸਾਰੇ ਇਤਿਹਾਸਿਕ ਗੁਰਦੁਆਰਿਆਂ, ਦੂਜਿਆਂ ਗੁਰਦੁਆਰਿਆਂ ਦੇ ਵਿੱਚ ਇਹ ਕਹਿ ਦਿੱਤਾ ਹੈ ਵੀ ਕਿਤੇ ਵੀ ਪਾਣੀ ਬੋਤਲਾਂ 'ਚ ਨਹੀਂ ਹੋਵੇਗਾ। ਹਰ ਗੁਰਦੁਆਰੇ ਮਿੱਟੀ ਦੇ ਘੜੇ ਹੋਣਗੇ, ਸ਼ੀਸ਼ੇ ਦੇ ਗਲਾਸ ਹੋਣਗੇ ਤੇ ਗਲਾਸਾਂ 'ਚ ਪਾਣੀ ਵਰਤਿਆ ਜਾਏਗਾ। ਦੂਜਾ, ਆ ਜਿਹੜੇ ਸਿਰੋਪਾ ਨੇ, ਸਿਰੋਪਾ ਦੀ ਇੰਨੀ ਅਹਿਮੀਅਤ ਘਟਾ ਕੇ ਰੱਖ ਦਿੱਤੀ, ਜਿਹਨੂੰ ਇੱਕ ਤੌਲੀਏ ਦੇ ਸਮਾਨ ਆਪਾਂ ਵਰਤਦੇ ਹਾਂ। ਸਿਰੋਪਾ ਦਾ ਮਤਲਬ ਹੈ ਸਿਰ ਦਾ ਤਾਜ। ਜੇ ਸਿਰ ਦਾ ਤਾਜ ਅਸੀਂ ਇੱਕ ਤੌਲੀਆ ਬਣਾ ਕੇ ਰੱਖਤਾ ਹੈ, ਇੱਕ ਆਮ ਕੱਪੜੇ ਨਾਲੋਂ ਵੀ ਉਹਦਾ ਗਿਰਾਵਟ 'ਚ ਲੈ ਆਏ ਹਾਂ, ਤੇ ਫਿਰ ਇਹ ਸਿਰੋਪਾ ਇਹਦੇ ਬੰਦ ਕਰਨ ਦਾ ਹੀ ਫਾਇਦਾ ਹੈ।